ਪ੍ਰੋਗਰਾਮ ਮੇਰੀ ਗਲੀ ਮੇਰਾ ਮੁਹੱਲੇ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ ਵਾਰਡ ਨੰਬਰ ਉਨਤਾਲੀ ਦੇ ਵਿੱਚ। ਕੀ ਸਮੱਸਿਆਵਾਂ ਨੇ ਇਸ ਵਾਰਡ ਦੀਆਂ ਲੋਕਾਂ ਨੂੰ, ਕੀ ਦਰਪੇਸ਼ ਆ ਰਹੀਆਂ ਨੇ? ਪਾਣੀ ਦੀ ਸਮੱਸਿਆ ਹੈ, ਸੀਵਰ ਦੀ ਸਮੱਸਿਆ ਹੈ, ਸੜਕਾਂ ਦੀ ਸਮੱਸਿਆ ਹੈ। ਇਸ ਤੋਂ ਨਾਲ ਨਾਲ ਜਿਹੜੀਆਂ ਉਹਨਾਂ ਨੂੰ ਬੇਸਿਕ ਸਮੱਸਿਆਵਾਂ ਨੇ, ਕਿਆ ਇੱਥੇ ਪਾਣੀ ਪੂਰਾ ਪਹੁੰਚਦਾ ਹੈ, ਕਿਆ ਉਹਨਾਂ ਦੀ ਸਾਫ਼ ਸਫਾਈ ਹੁੰਦੀ ਹੈ, ਇਸ ਏਰੀਏ ਦੀ ਸਾਫ਼ ਸਫਾਈ ਹੁੰਦੀ ਹੈ, ਕਿ ਗਲੀਆਂ 'ਚ ਕੂੜਾ ਚੁੱਕਿਆ ਜਾਂਦਾ ਹੈ, ਕਿ ਨਲ- ਗਲੀਆਂ ਦੇ ਜਿਹੜੇ ਨਾਲੀਆਂ ਨੇ, ਪਾਣੀ ਵਾਸਤੇ ਨਾਲੀਆਂ ਨੇ, ਉਹ ਪੱਕੀਆਂ ਬਣੀਆਂ ਹੋਈਆਂ ਨੇ, ਕੀ ਸੀਵਰ ਇੱਥੇ ਪਿਆ ਹੋਇਆ ਹੈ। ਸੋ ਇਸ ਤਰ੍ਹਾਂ ਦੀਆਂ ਤਮਾਮ ਸਮੱਸਿਆਵਾਂ ਦਾ ਅਸੀਂ ਅੱਜ ਲੋਕਾਂ ਕੋਲ ਜਾਣਾਂਗੇ, ਕਿਉਂਕਿ ਕਾਰਪੋਰੇਸ਼ਨ ਇਲੈਕਸ਼ਨ ਜਿਹੜੇ ਨੇ ਉਹ ਜਲਦ ਹੋਣ ਜਾ ਰਹੇ ਨੇ ਔਰ ਹੁਣ ਤੱਕ ਜਿਹੜੀ ਸਰਕਾਰ ਹੈ ਉਹਨਾਂ ਵੱਲੋਂ ਕੀ ਕਾਰਜ ਕੀਤਾ ਗਿਆ ਹੈ, ਕਿਆ ਉਹਨਾਂ ਵੱਲੋਂ ਕੋਈ ਇੱਥੇ ਕੰਮ ਕੀਤਾ ਗਿਆ ਹੈ, ਕਿਆ ਉਹਨਾਂ ਵੱਲੋਂ ਸੜਕਾਂ ਗਲੀਆਂ ਬਣਾਈਆਂ ਗਈਆਂ ਨੇ, ਕੀ ਉਹਨਾਂ ਨੂੰ ਉਮੀਦ ਹੈ ਆਉਣ ਵਾਲਾ ਜਿਹੜਾ ਕਾਉਂਸਲਰ ਹੋਏਗਾ ਉਹ ਇਸ ਵਾਰਡ ਦੇ ਵਿੱਚ ਕੀ ਕੰਮ ਕਰਵਾਏਗਾ, ਕਿਸ ਤਰ੍ਹਾਂ ਉਸ ਕਿਸ ਕਾਉਂਸਲਰ ਦੇ ਵੋਟ ਤੇ ਕਿਸ ਉਮੀਦਵਾਰ ਨੂੰ ਇੱਥੋਂ ਦੇ ਲੋਕ ਵੋਟ ਦੇਣਾ ਪਸੰਦ ਕਰਨਗੇ। ਇਹ ਸਭ ਜਿਹੜੇ ਮਾਮਲੇ ਨੇ ਸਭ ਕੁਝ ਜਾਣਾਂਗੇ ਲੋਕਾਂ ਦੀ ਜ਼ੁਬਾਨੀ। ਸੋ ਮੇਰੀ ਗਲੀ ਮੇਰਾ ਮੁਹੱਲਾ ਇਸ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਵਾਰਡ ਨੰਬਰ ਉਨਤਾਲੀ ਦੇ ਵਿੱਚ ਔਰ ਇਹ ਇਲਾਕਾ ਉਹ ਬਹੁਤ ਹੀ ਅੰਮ੍ਰਿਤਸਰ ਦਾ ਪਛੜਿਆ ਹੋਇਆ ਇਲਾਕਾ ਹੈ, ਪਰ ਇੱਥੋਂ ਦੇ ਜਿਹੜੇ ਵਿਧਾਇਕ ਨੇ ਉਹਨਾਂ ਵੱਲੋਂ ਬਹੁਤ ਕੰਮ ਕੀਤਾ ਗਿਆ ਹੈ। ਫਿਰ ਇੱਥੋਂ ਜਿਹੜੀ ਗਲੀ ਦੇ ਵਿੱਚ ਅਸੀਂ ਇਸ ਵੇਲੇ ਖਲੋਤੇ ਹਾਂ, ਇੱਥੇ ਗਲੀ ਵੀ ਕੱਚੀਆਂ ਗਲੀਆਂ ਸਨ, ਉਹ ਵੀ ਪੱਕੀਆਂ ਕਰਵਾਈਆਂ ਗਈਆਂ ਨੇ। ਸੋ ਇਸੇ ਤਰ੍ਹਾਂ ਐਸੇ ਕ- ਲੋਕਾਂ ਕੋਲ ਜਾਣਾਂਗੇ ਕਿਆ ਜਿੰਨਾ ਹੁਣ ਤੱਕ ਕੰਮ ਹੋਇਆ ਹੈ, ਕੀ ਸਮੱਸਿਆ ਲੋਕਾਂ ਨੂੰ ਹਜੇ ਹੋਰ ਹੈ, ਕਿਆ ਉਹਨਾਂ ਦੇ ਰੋਡ ਦੇ ਉੱਤੇ ਸਟਰੀਟ ਲਾਈਟ ਜਗਦੀਆਂ ਨੇ ਜਾਂ ਕਿਆ ਉਹਨਾਂ ਦਾ ਸੀਵਰ ਸਿਸਟਮ ਠੀਕ ਹੈ, ਕਿਆ ਇੱਥੇ ਪਾਣੀ ਖੜਾ ਹੁੰਦਾ ਹੈ। ਇਸ ਤਰ੍ਹਾਂ ਦੀਆਂ ਸਮਾ- ਤਮਾਮ ਸਮੱਸਿਆ ਜਾਣਨ ਲਈ ਅਸੀਂ ਅੱਜ ਮਿਲਾਂਗੇ ਮੇਰੀ ਗਲੀ ਮੇਰਾ ਮੁਹੱਲਾ ਦੇ।
ਕੋਈ ਖਾਣ ਅਹ ਦੇ- ਆਟਾ ਨਹੀਂ, ਕੋਈ ਕਣਕ ਨਹੀਂ, ਕੋਈ ਆ, ਕੂੜੇ ਵਾਲੇ ਨਹੀਂ, ਤੇ ਕਿਸੇ ਵੇਲੇ ਆ ਤਿੰਨ ਤਿੰਨ ਚਾਰ ਚਾਰ ਦਿਨ ਮੋਟਰ ਵੀ ਨਹੀਂ ਚੱਲਦੀ, ਪਾਣੀ ਵੀ ਨਹੀਂ ਮਿਲਦਾ। ਇਹੋ ਹੀ ਤੇ ਪਾਣੀ ਪ- ਪੀਣ ਦੇ ਆ ਤੇ ਦੂਜਾ ਪਾਣੀ ਪੀ ਕੇ ਬਿਮਾਰ ਹੀ ਹੋਣਾ ਤੇ ਨਸ਼ਾ ਜਿਹੜਾ ਉਹ ਵਾਧੂ ਦਾ। ਇਹ ਬੰਦ ਕਰਾਓ ਤੇ ਅਗਲਿਆਂ ਦੇ ਕਾਰਡ ਬਣਾਓ, ਜਿਨ੍ਹਾਂ ਦੇ ਨਹੀਂ ਬਣੇ ਬਣਾਓ, ਸਾਡੇ ਤੇ ਆਪ ਨਹੀਂ ਬਣੇ। ਕਰੀਦਾ ਕੰਮ ਘਰਾਂ ਦਾ ਕਰੀਦਾ, ਉਹ ਵੀ ਬੀਬੀਆਂ ਕੋਈ ਕਿਸ ਤਰ੍ਹਾਂ ਬੋਲਦੀਆਂ ਕਿਸ ਤਰ੍ਹਾਂ ਨਹੀਂ ਬੋਲਦੀਆਂ, ਮਜਬੂਰੀ ਨੂੰ ਜਾਈਦਾ।
ਠੀਕ।
ਕੋਈ ਚਵੀ ਸਾਨੂੰ ਮਿਲ ਜੇ, ਅਸੀਂ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਸਾਡੀ ਤਾਂ ਇਹ ਰਿਕਵੈਸਟ ਹੈਗੀ ਆ, ਨਾ ਹੀ ਇੱਥੇ ਕਿਸੇ ਨੂੰ ਕਣਕ ਮਿਲਦੀ ਆ, ਨਾ ਹੀ ਇੱਥੇ ਪਾਣੀ ਦੀ ਬਹੁਤ ਸਾਨੂੰ ਸਮੱਸਿਆ ਹੈਗੀ ਆ। ਤੇ ਇੱਕ ਸਾਡੇ ਮਹੱਲੇ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਹੈਗਾ ਵਾ, ਨਸ਼ਾ ਬੰਦ ਹੋਣਾ ਚਾਹੀਦਾ, ਬੱਚਿਆਂ ਦੀ ਜ਼ਿੰਦਗੀ ਬਰਬਾਦ ਹੁੰਦੀ ਆ। ਇਹ ਅਸੀਂ ਬਹੁਤ ਪਰੇਸ਼ਾਨ ਹੈ, ਛੋਟੇ ਛੋਟੇ ਬੱਚੇ ਲੋਕਾਂ ਦੇ ਨਸ਼ਿਆਂ ਤੇ ਲੱਗੇ ਆ। ਇਹਦੇ ਕਰਕੇ ਸਾਨੂੰ ਸਾਡਾ ਕੋਈ ਮਸਲਾ ਹੱਲ ਹੋਣਾ ਚਾਹੀਦਾ।
ਸਾਡੀ ਵਾਰਡ ਦੇ ਵਿੱਚ ਪ੍ਰੋਬਲਮ ਇਹ ਆ ਜੀ, ਪਹਿਲੀ ਗੱਲ ਤੇ ਬੱਤੀ ਦੀ ਸਮੱਸਿਆ ਸਾਨੂੰ, ਕਈਆਂ ਦੇ ਮੀਟਰ ਨਹੀਂ ਹੈਗੇ, ਮੀਟਰ ਲਾਏ ਜਾਣ ਜਿਨ੍ਹਾਂ ਦੇ ਮੀਟਰ ਨਹੀਂ ਹੈਗੇ। ਤੇ ਸਰਦਾਰ ਬਖਸ਼ੀਸ਼ ਨੇ ਕੰਮ ਕਰਾਏ ਆ। ਚਲੋ ਗਲੀਆਂ ਕੱਚੀਆਂ ਸਾਡੀਆਂ ਪਹਿਲਾਂ ਗਲੀਆਂ ਪੱਕੀਆਂ ਬਣ ਗਈਆਂ, ਇਹਨਾਂ ਦੇ ਇਹਨਾਂ ਦੀ ਬਦੌਲਤ ਬਣੀਆਂ, ਆਮ ਪਾਰਟੀ ਦੀ ਬਦੌਲਤ ਬਣੀਆਂ ਜੀ। ਇਹ ਸਾਡੇ ਪਹਿਲਾਂ ਗਲੀਆਂ ਇੱਟਾਂ ਲੱਗੀਆਂ ਸੀ, ਇਹ ਬਣ ਕੇ ਆਰਸੀਸੀ ਬਣੀਆਂ, ਆਮ ਪਾਰਟੀ ਦੇ ਵਰਕਰਾਂ ਨੇ ਬਣਾਈਆਂ ਜੀ, ਇਹਨਾਂ ਨੇ ਸਰਦਾਰ ਬਖਸ਼ੀਸ਼ ਸਿੰਘ ਨੇ ਬਣਾਈਆਂ ਕਹਿ ਕੇ ਇਹਨਾਂ ਨੇ। ਬਾਕੀ ਸਾਡੇ ਜਿਹੜੇ ਕੰਮ ਅਧੂਰੇ ਰਹਿੰਦੇ ਨੇ, ਉਹ ਸਾਡੇ ਕੰਮ ਹੋਣੇ ਚਾਹੀਦੇ ਨੇ। ਬਾਕੀ ਅਸੀਂ ਕਹਿੰਦੇ ਵੀ ਇਹ ਜਿਹੜਾ ਨਸ਼ਾ ਵਾ ਇਹਨੂੰ ਬੰਦ ਕਰਨ। ਬੱਚੇ ਛੋਟੇ ਛੋਟੇ ਸਾਡੇ ਅੱਜ ਇੱਥੇ ਵੱ- ਛੋਟੇ ਆ, ਕੱਲ੍ਹ ਨੂੰ ਵੱਡੇ ਵੀ ਹੋਣੇ ਆ, ਔਰ ਅੱਜ ਇਹ ਕਰਕੇ ਚਲੇ ਗਏ ਆ। ਬਾਕੀ ਸਾਨੂੰ ਇਹ ਆ, ਇਹਨਾਂ ਦੀ ਸਮੱਸਿਆ ਤੱਕ ਇਹ- ਇਹੋ ਹੀ ਸਮੱਸਿਆ ਸਾਡੀ ਜ਼ਿਆਦਾਤਰ, ਇੱਕ ਪਾਣੀ ਦੀ, ਇੱਕ ਨਸ਼ੇ ਪੱਤੇ ਦੀ, ਤੇ ਇੱਕ ਸਾਨੂੰ ਕਾਰੋਬਾਰ ਨਹੀਂ ਮਿਲਦਾ ਜ਼ਿਆਦਾਤਰ, ਵੀ ਇਹ ਟਾਈਮ ਪਾਸ ਬਹੁਤ ਔਖਾ ਹੈ ਜਦ ਕਰਦੇ। ਸਾਡੇ ਬਹੁਤ ਗਰੀਬ ਪਰਿਵਾਰ ਰਹਿੰਦੇ ਨੇ ਇੱਧਰ, ਤੇ ਸਾਨੂੰ ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਨਸ਼ਾ ਬਹੁਤ ਵਿਕਦਾ ਹੈ ਗਲੀ 'ਚ, ਬੱਚੇ ਛੋਟੇ ਛੋਟੇ ਲਾਏ ਆ, ਕਣਕ ਵੀ ਨਹੀਂ ਮਿਲਦੀ ਸਾਨੂੰ ਜੋ ਬੰਦ ਕੀਤੀ ਬੜੇ ਚਿਰ ਦੀ। ਦੋਵੇਂ ਮੁੰਡੇ ਦੋਵੇਂ ਨਸ਼ਾ ਕਰ ਦਿੰਦਾ ਹੈ ਬਹੁਤ ਜ਼ਿਆਦਾ ਆ। ਹੁਣ ਮੈਂ ਤੋੜ ਤੀਕ ਗਈ ਉਹਨੂੰ ਲੱਭਣ ਵੱਡੇ ਨੂੰ। ਹਾਂਜੀ, ਬਹੁਤ ਮੁਸ਼ਕਲ ਹੋਈ ਸਾਨੂੰ, ਬੜਾ ਲੜਦੇ ਭਿੜਦੇ ਬੱਚੇ।
ਕੋਈ ਕੰਮ ਨਹੀਂ ਕਰਵਾ ਰਿਹਾ ਇੱਥੇ?
ਨਾ ਨਾ ਕੋਈ ਨਾ, ਅਸੀਂ ਤਾਂ ਘਰਾਂ ਦੇ ਕੰਮ ਕਰਕੇ ਆਉਂਦਾ ਆ, ਕੋਈ ਗਲੀ ਗੁਲੀ ਦਾ ਕੰਮ ਨਹੀਂ ਕਰਾਉਂਦੇ। ਹਾਂਜੀ।
ਸੀਵਰ, ਪਾਣੀ, ਬਿਜਲੀ?
ਬਾਕੀ ਤਾਂ ਸਭ ਕੁਛ ਹੋਣ ਡਿਆ ਵਾ, ਬਸ ਸਾਨੂੰ ਕਣਕ ਨਹੀਂ। ਜੋ ਅਸੀਂ ਆਏ ਨਾ ਇੱਥੇ, ਅਸੀਂ ਬੁੱਢੇ ਵੀ ਹੋ ਚੱਲੇ, ਸਾਨੂੰ ਹਾਲੇ ਤੱਕ ਕੋਈ ਨਹੀਂ ਮਿਲਿਆ।
ਹੂੰ
ਠੀਕ ਕੰਮ ਕਾਰ ਕਰ ਸਾਡੇ ਕੋਲ ਵੀ ਨਹੀਂ।
ਤੇ ਆਪੋ ਆਪਣੇ
ਕਿਆ ਤੁਹਾਨੂੰ ਕੀ ਦਿੱਕਤ ਆ ਰਹੀ ਹੈ?
ਸਾਨੂੰ ਦਿੱਕਤ ਤੇ ਬਹੁਤ ਸਾਰੀਆਂ ਵੀਰ ਜੀ, ਹੁਣ ਕਿਹੜੀ ਕਿਹੜੀ ਸੁਣਾਈਏ ਤੁਹਾਨੂੰ। ਘਰ ਵਾਲਾ ਨਸ਼ਾ ਪੱਤਾ ਖਾਂਦਾ ਆ, ਆਟਾ ਕੋਟਾ ਸਭ ਕੁ ਤੁਹਾਨੂੰ ਪਤਾ ਮੁੱਲ ਦਾ, ਛੋਟੇ ਛੋਟੇ ਬੱਚੇ ਆ। ਹਾਂਜੀ।
ਇੱਥੇ ਹੋਰ ਕਾਰਪੋਰੇਸ਼ਨ ਇਲੈਕਸ਼ਨ ਆ ਰਹੀਆਂ ਨੇ।
ਹਾਂਜੀ ਵੀਰ ਜੀ।
ਜੇ ਤੁਹਾਡਾ ਇੱਥੇ ਦਾ ਕਾਉਂਸਲਰ ਬਣੇਗਾ, ਕੀ ਤੁਸੀਂ ਉਹਦੇ ਕੋਲ ਉਮੀਦ ਰੱਖਦੇ ਹੋ, ਕੀ ਉਹ ਤੁਹਾਡੇ ਕੰਮ?
ਉਮੀਦਾਂ ਤੇ ਵੀਰ ਜੀ ਸਾਰਿਆਂ ਕੋ ਰੱਖੀਆਂ, ਪਰ ਕੋਈ ਪੂਰੀ ਕਰੇ ਤੇ ਫੇਰ ਹੀ ਆ ਨਾ। ਉਮੀਦਾਂ ਤੇ ਸਾਰੇ ਬੜੇ ਦੱਸ ਕੇ ਜਾਂਦੇ ਜੋ, ਤੇ ਜੇ ਕੋਈ ਪੂਰੀ ਕਰੇ ਤੇ ਫੇਰ ਹੀ ਆ ਨਾ। ਹਾਂਜੀ।
ਇੰਨੀ ਜੇ ਕਰਾ ਲਿਆ, ਵੇਖ ਲਓ ਕੀ ਹਾਲ ਹੋਇਆ ਆ। ਵੇਖੋ ਇਹਨੂੰ, ਆ ਮੁੰਡੇ ਨੂੰ ਪੁੱਛੋ ਕਿੰਨੇ ਚਿਰ ਦੇ ਇਹ ਟੁੱਟੇ ਢੱਕਣ, ਕੋਈ ਧਿਆਨ ਨਹੀਂ ਕਰਦਾ, ਕੋਈ ਧਿਆਨ ਨਹੀਂ।
ਹੂੰ
ਇਹ ਸਾਡੇ ਕੰਮ ਹੋਣੇ ਚਾਹੀਦੇ ਆ।
ਹੂੰ
ਤੇ ਕੋਈ ਕਰਾਉਂਦਾ ਨਹੀਂ, ਕੋਈ ਜਿਹੜਾ ਕਾਉਂਸਲਰ ਬਣ ਜਾਂਦਾ ਉਹ ਕਰਾਉਂਦਾ ਨਹੀਂ।
ਹੂੰ ਠੀਕ ਹੈ।
ਇਸ ਵਕਤ ਜਿਹੜਾ ਹੁੰਦਾ ਸਾਡਾ ਕਾਉਂਸਲਰ ਨਾ, ਜ਼ਿੰਮੇਵਾਰੀ ਉਹਦੀ ਹੈ, ਉਹਨੂੰ ਚਾਹੀਦਾ ਉਹ ਕੰਮ ਕਰਾਉਣਾ।
ਹੁਣ ਨਵਾਂ ਚੁਣਿਆ ਜਾਣਾ, ਤੁਹਾਨੂੰ ਕੀ ਉਮੀਦ ਹੈ ਕਿ ਅ, ਜਿਹੜਾ ਨਵਾਂ ਕਾਉਂਸਲਰ ਹੋਏਗਾ ਸਾਨੂੰ ਇਹ ਕੰਮ ਕਰਾ ਕੇ ਦੇਵੇ ਜਿਹੜਾ?
ਸਾਨੂੰ ਦੇਖੋ ਜੀ, ਜਿਹੜੀ ਪਾਰਟੀ ਦਾ ਮਰਜ਼ੀ ਹੋਵੇ, ਸਾਡੇ ਕੰਮ ਜਿਹੜੇ ਉਹ ਮਹੱਲੇ ਦੇ ਹੋਣੇ ਚਾਹੀਦੇ ਆ।
ਹੂੰ
ਅਸੀਂ ਵੋਟ ਉਧਰ ਪਾ ਦਾਂਗੇ, ਠੀਕ ਹੈ ਕਿ ਨਹੀਂ?
ਠੀਕ ਹੈ।
ਹਾਂਜੀ, ਤੇ ਬਾਕੀ ਇਹ ਵੀ ਕਣਕ ਨਹੀਂ ਜੇ ਸਾਨੂੰ ਮਿਲਦੀ, ਕਣਕ ਨਹੀਂ ਜੇ ਮਿਲਦੀ, ਛੇ ਸਾਲ ਹੋ ਗਏ ਜੀ। ਹਾਂਜੀ, ਮੇਰੀ ਇੰਨੀ ਬੇਨਤੀ ਹੈ ਬਸ।
ਸਾਰੇ ਸਮੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਸ਼ੁਕਰਗੁਜ਼ਾਰ ਜਿਹੜੇ ਆਏ ਨੇ ਸਵੇਰਾ ਦੇ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਆਪਣੇ ਵੱਲੋਂ ਤੇ ਜਿਹੜੇ ਮੇਰੇ ਮਿੱਤਰ ਹੈਗੇ ਨੇ ਸਾਰੇ ਆ। ਦੇਖੋ ਜੀ, ਸਮੱਸਿਆ ਦੀ ਗੱਲ ਜਿਹੜੀ ਆ ਨਾ, ਇੱਥੇ ਸਾਡੇ ਡਾਕਟਰ ਸਾਹਿਬ, ਐਮਐਲਏ ਸਾਹਿਬ ਬਹੁਤ ਅੱਛੇ ਨੇ। ਉਹਨਾਂ ਨੇ ਸੜਕਾਂ ਦਾ ਜਾਲ ਤੇ ਬੱਤੀ ਉਹਨਾਂ ਨੇ ਕਾਫੀ ਹੱਦ ਤੱਕ, ਯਾਨੀ ਕਿ ਅੱਸੀ ਪਰਸੈਂਟ ਜਿਹੜੀ ਉਹਨਾਂ ਨੇ ਨਾ, ਹਾਂ ਅੱਸੀ ਵੀਹ ਪਰਸੈਂਟ ਹੈਗੀ ਆ। ਬਾਕੀ ਪ੍ਰੋਬਲਮ ਜਿਹੜੀ ਮੁਸ਼ਕਲ ਹੈ ਲੋਕਾਂ ਦੀ, ਉਹ ਕਣਕ ਦੀ ਹੈਗੀ ਜ਼ਿਆਦਾ। ਨਸ਼ੇ ਦਾ ਤੇ ਆਮ ਲੋਕਾਂ ਨੂੰ ਪਤਾ ਵੀ ਨਸ਼ਾ ਤੇ ਹੈ ਹੀ ਘਰ ਘਰ ਆ। ਇੱਥੇ ਸਾਰੀ ਗਰੀਬ ਆਬਾਦੀ ਆ ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਇੱਥੇ ਦੇ ਛੋਟੇ ਛੋਟੇ ਬੱਚੇ ਆ ਉਹ ਬਚ ਜਾਣ, ਨਵੀਂ ਪਨੀਰੀ, ਜੋ ਵੱਡੇ ਤੇ ਹੋ ਗਿਆ ਹੋ ਗਿਆ। ਅਸੀਂ ਬੇਨਤੀ ਕਰਦੇ ਸਰਕਾਰ ਨੂੰ ਵੀ ਛੋਟੇ ਬੱਚਿਆਂ ਨੂੰ ਆਪਾਂ ਬਚਾ ਲਈਏ। ਤੇ ਜਿਹੜੀ ਕਣਕ ਦਾ ਵਾ, ਕਣਕ ਦਾ ਵੀ ਅਸੀਂ ਆਪਣੇ ਐਮਐਲਏ ਸਾਹਿਬ ਨੂੰ ਕਹਾਂਗੇ ਵੀ ਇਹਦਾ ਜਲਦੀ ਤੋਂ ਜਲਦੀ ਹੱਲ ਕੱਢਿਆ ਜਾਵੇ, ਕਿਉਂਕਿ ਸਾਡੇ ਐਮਐਲਏ ਵਰਗਾ ਹੋਰ ਕੋਈ ਐਸਾ ਐਮਐਲਏ ਜਿਹਨੇ ਹਰ ਚੀਜ਼ ਦਾ ਬਹੁਤ ਅੱਛੇ ਤੇ ਬਹੁਤ ਵਧੀਆ ਉਹ ਸਾਡੇ ਐਮਐਲਏ ਸਾਡੇ ਕੰਮ ਕਰਾ ਰਹੇ ਨੇ ਹਰ ਏਰੀਏ ਦੇ ਵਿੱਚ, ਮਤਲਬ ਬੱਤੀ ਤੇ ਸੜਕਾਂ ਦਾ ਉਹਨਾਂ ਨੇ ਅੱਸੀ ਪਰਸੈਂਟ ਉਹਨਾਂ ਨੇ ਬਣਾਤਾ। ਬਾਕੀ ਇਹ ਵੀ ਉਹਨਾਂ ਨੂੰ ਰਿਕੁਐਸਟ ਕਰਾਂਗੇ ਵੀ ਡਾਕਟਰ ਸਾਹਿਬ ਜਿਹੜੇ ਕਣਕ ਦਾ ਕਣਕ ਦੇ ਵੀ ਉਹਨਾਂ ਪਿੱਛੇ ਛਾਪਾ ਮਰਵਾਏ ਆ।
Meri Gali Mera Mohalla ਤਹਿਤ ਵਾਰਡ ਨੰਬਰ ਉਨਤਾਲੀ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਅਸੀਂ ਜਾਣਿਆ ਹੈ, ਕੋਲੋਂ ਦੀ ਜਾਣਿਆ ਹੈ। ਖਾਸ ਕਰਕੇ ਕਣਕ ਦੀ ਸਮੱਸਿਆ ਹੈ, ਕਣਕ ਉਹਨਾਂ ਨੂੰ ਨਹੀਂ ਮਿਲ ਰਹੀ ਹੈ। ਸੀਵਰ, ਬਿਜਲੀ ਦੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਹੈ। ਇਸ ਤਰ੍ਹਾਂ ਦੀਆਂ ਤਮਾਮ ਸਮੱਸਿਆ ਨੇ ਜਿਹੜੀਆਂ ਕਿ ਉਹ ਚਾਹੁੰਦੇ ਨੇ ਜਿਹੜਾ ਵੀ ਕਾਉਂਸਲਰ ਇੱਥੇ ਬਣੇ, ਉਹਨਾਂ ਦੀਆਂ ਸਮੱਸਿਆਵਾਂ ਨੂੰ ਸਰਕਾਰੀ ਦਰਬਾਰੇ ਲਿਜਾ ਕੇ ਦੱਸੇ ਔਰ ਇਸ ਦਾ ਹੱਲ ਕਰਵਾਏ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, Amritsar.